ਹਾਂਜੀ ਪੰਜਾਬੀਓ, ਸਿਆਣੇ ਬਜ਼ੁਰਗ ਕਹਿੰਦੇ ਆ ਕਿ ਹੋ ਸਕੇ ਤਾਂ ਕਰਜ਼ਾ, ਉਧਾਰ ਪੈਸਾ, ਭਾਵੇਂ ਆੜ੍ਹਤੀਏ ਦਾ ਹੋਵੇ, ਭਾਵੇਂ ਕਿਸੇ ਪ੍ਰਾਈਵੇਟ ਜਾਂ ਸਰਕਾਰੀ ਬੈਂਕ ਦਾ ਹੋਵੇ, ਕਰਜ਼ਾ ਨਾ ਲਿਆ ਕਰੋ। ਕਰਜ਼ਾ ਮਰਦ ਦਾ, ਬੰਦੇ ਦਾ ਸਕੂਨ ਤੇ ਘਰ ਪਰਿਵਾਰ ਦੀਆਂ ਖੁਸ਼ੀਆਂ ਸਾਰੀਆਂ ਖਤਮ ਕਰ ਦਿੰਦਾ ਹੈ, ਕਿਉਂਕਿ ਇਨਸਾਨ 24 ਘੰਟਿਆਂ ਦੇ ਵਿੱਚੋਂ ਕੋਈ 10 ਘੰਟੇ ਕੰਮ ਕਰ ਸਕਦਾ ਹੈ, ਕੋਈ 15 ਘੰਟੇ ਕੰਮ ਕਰ ਸਕਦਾ ਹੈ, ਮਰ ਕੇ ਖੱਪ ਕੇ ਕੋਈ 20 ਘੰਟੇ ਕੰਮ ਕਰ ਲੂਗਾ। ਉਸ ਤੋਂ ਬਾਅਦ ਇਨਸਾਨੀ ਸਰੀਰ ਜਵਾਬ ਦੇ ਜਾਂਦਾ ਹੈ, ਨੀਂਦ ਜ਼ੋਰ ਪਾ ਲੈਂਦੀ ਹੈ, ਥੱਕ ਜਾਂਦਾ ਬੰਦਾ। ਪਰ ਜਿਹੜੀ ਕਰਜ਼ੇ ਦੀ ਮਸ਼ੀਨ ਹੈ, ਕਰਜ਼ੇ ਦਾ ਚੱਕਰ ਹੈ, ਉਹਨੇ 24 ਘੰਟੇ ਚੱਲਦਾ ਰਹਿਣਾ। ਉਹਨੇ ਹਫ਼ਤੇ ਦੇ ਬਾਅਦ ਛੁੱਟੀ ਨਹੀਂ ਮੰਗਣੀ ਤੇ ਸਾਲ ਬਾਅਦ ਕੋਈ ਰੈਸਟ ਨਹੀਂ ਲੈਣੀ। ਉਹਨੇ ਚੱਲਦੇ ਰਹਿਣਾ ਤੇ ਕਰਜ਼ਾ ਕਈ ਵਾਰ ਖਾਨਦਾਨ ਖਤਮ ਕਰ ਦਿੰਦਾ ਹੈ, ਕਾਰੋਬਾਰ ਤੱਕ ਖਤਮ ਕਰ ਦਿੰਦਾ ਹੈ। ਇਸ ਲਈ ਸਿਆਣੇ ਕਹਿੰਦੇ ਸਨ ਕਿ ਹੋ ਸਕੇ ਤਾਂ ਕਰਜ਼ਾ ਨਾ ਲਵੋ, ਰੁੱਖੀ ਖਾ ਲਓ, ਥੋੜ੍ਹਾ ਖਾ ਲਓ। ਜੇ ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ।